ਪਤਾ ਨਹੀਂ ਲੱਗਾ ਕਿੱਥੇ ਚਲੇ ਗਿਆ। ਲਓ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਿੰਡ ਦਦੇਹਰ ਸਾਹਿਬ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਨਗਰ ਤੋਂ
ਸਾਰਿਆਂ ਦੀ ਬਣਾ, ਇਹਨਾਂ ਦੀ ਬਣਾ।
ਤੇ ਆਹੋ ਕੋਈ ਨਹੀਂ ਬਣਾਉਣੇ ਆ। ਤੇ ਇਹ ਮੇਰਾ ਵੱਖਰਾ ਵਲੌਗ ਆ। ਤੇ ਆਪਾਂ ਚੱਲੇ ਆ ਜੀ ਬੰਨ ਤੇ, ਬੰਨ ਤੇ ਸੇਵਾ ਕਰਨ।
ਵੇਖੀ ਵੀਡੀਓ ਜਾਂਦੀ ਏ।
ਤੇ ਬੰਦੇ ਨਾਲ ਤਿਆਰ ਨੇ।
ਇੱਕ ਸਾਡੇ ਨਾਲ ਕੈਦੋ ਵੀ ਚੱਲਿਆ, ਉਹ ਬੈਠਾ ਗੱਡੀ 'ਚ।
ਕੈਦੋ ਕੈਦੋ, ਚਲੋ ਚਲੋ ਫਿਰ, ਚਲੋ ਚਲੋ ਚਲੋ।
ਆਪਾਂ ਮਗਰੇ ਬਹਿਣਾ। ਆ ਗਿਆ ਵੀ ਜਥੇਦਾਰ ਮੈਂ।
ਲਓ ਜੀ, ਲਓ ਜੀ, ਗੱਡੀ ਸਾਡੀ ਇਸ ਟਾਈਮ ਚੱਲ ਪਈ ਆ ਜੀ ਪਿੰਡ ਦਦੇਹਰ ਸਾਹਿਬ।
ਉਹ ਵੇਖੀ ਤੇਰਾ ਭਲਾ ਫੋਨ ਹੀ ਲੈ ਚੱਲਿਆ ਸੀ।
ਫੋਨ ਭੱਜ ਚੱਲਿਆ ਹੁਣੇ। ਫੋਨ ਧਾਰ ਲੜ ਚੱਲਿਆ ਸੀ।
ਹੁਣ ਨਹੀਂ ਆ।
ਗੋਪੀ, ਤੂੰ ਦੱਸਿਆ ਨੀ ਮਾਮਾ, ਤਾਰ ਨਾਲ ਫੋਨ ਹੀ ਨਾਲ ਹੀ
ਤੈਨੂੰ ਨਹੀਂ ਆਏ ਨਹੀਂ ਗਿਆ ਵਾ।
ਮੇਰਾ ਆਪ ਕੰਨ ਅਰਜ ਲੱਗਾ।
ਰਹਿ
ਗਾਂ ਤੂੰ ਤੇ ਹਰਾ ਤੂੰ ਖੇਡਣੀ ਕਿ ਪਹਾੜਾਂ ਨਾਲ ਨਹੀਂ ਗਾਂ ਤੇ ਹਰਾ ਖੱਜਾ ਗੋਪੀ ਨੂੰ।
ਤੇ ਪਰਨਾ ਲੈ ਜੇ। ਲਓ ਜੀ, ਸੰਗਤਾਂ ਚਲੀਆਂ ਬਾਬਾ ਜੀ ਦੇ ਨਗਰ ਦਦੇਹਰ ਸਾਹਿਬ ਤੋਂ,
ਗੱਡੀ ਜਾਊ ਖੇਡ ਦੀ।
ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਨਗਰ ਤੋਂ।
ਸਾਡੀ ਬਣਾ ਲਾ, ਸਾਡੇ ਨਾਲ ਲੜਿਆ।
ਤੁਹਾਡੀ ਵਿੱਚੇ ਆਉਣ ਡਈ ਆ ਸਾਰਿਆਂ ਦੀ।
ਹਾਂ।
ਲਓ ਜੀ, ਗੱਡੀ ਆਪਣੀ ਇਸ ਟਾਈਮ ਬਾਹਰ ਨਿਕਲ ਗਈ। ਅੱਜੋ ਪਾਸੇ ਬਾਬਿਆਂ ਦੀ ਗੱਡੀ ਆ।
ਤੇ ਉਹਨਾਂ ਆਖੀ ਆ। ਤੇ ਉਹ ਤਾਰ ਨੂੰ ਵੀ ਡੱਕ ਲੈਨੇ ਆ।
ਅੱਡੇ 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 ਵੇ।
ਓਏ ਉੱਥੇ ਤਾਰ ਕੇ ਬਗੜੇ ਨਾ ਆਂਦਾ ਮੈਂ ਤਾਰ ਬਗੜੇ ਇੱਥੇ ਉਹਨਾਂ ਲੱਗ ਆ ਗਿਆ ਨਾ। ਉਹ ਕਿੱਥੇ ਆ? ਉਹ ਤਾਰ ਕੇ ਬਗੜੀ ਡੱਕ ਉੱਥੇ ਨੂੰ ਆ ਜਾ। ਆਹੋ। ਆਹ ਤਾਰ ਬੰਦਾ ਲਈਏ ਦਾਤ ਨਹੀਂ ਤਾਰ ਕਰੀ ਨਾ।
ਮੈਂ ਆਇਆ ਜੀ, ਸਾਡਾ ਜੀ ਕਰਦਾ ਵੇਖ ਕੇ।
ਜਾਣਾ ਤੇਰਾ
ਵੱਡੀ ਚੜ ਕੇ ਵੱਡੀ
ਲਾ ਦੇ ਮੈਂ ਕਰਨਾ ਜਾਣਾ ਜੂ ਤਾਂ ਕੀ ਹੋ ਜਾਣਾ।
ਹਾਂ,
ਮੈਂ ਪੇੜੇ ਖਾਦੇ ਆ।
ਅਸੀਂ ਤੇ ਆਪ ਭੁੱਖੇ ਤੜਫਣ ਡਏ ਆ। ਲਓ ਜੀ, Sarhali ਤੋਂ ਪਾਤੀ ਰੋਡ। ਯਾਰ ਬਾਬਿਆਂ ਨਾਲ ਨਾ ਇਤਨਾ ਕਰਿਆ ਕਰੋ।
ਅਸੀਂ ਅੱਗੇ ਲੇਟ ਹੋ ਡੰਡੇ ਜੇ ਕਰੋ। ਉਹਨਾਂ ਗਿਣਤੀ ਤੇ ਪੂਰੀ ਕਰਨੀ ਹੈ ਨਾ।
ਇਹਨਾਂ ਨੂੰ ਗੱਡੀ ਹਰੀ ਨਗਾਉਂਦੇ।
ਪੈਂਦੀ ਇਹਨਾਂ ਵਿੱਚ।
ਇਹਨਾਂ ਦਾ ਆਪਦਾ ਕੰਮ।
ਬੰਦੇ ਬੜੇ ਸਖਤ ਆ ਬਹੁਤ
ਲਓ ਜੀ, ਬਾਬਿਆਂ ਨੂੰ ਕੋਈ ਟੋਲ ਟੈਕਸ ਮਾਫ ਨਹੀਂ।
ਬਾਕੀ ਨੂੰ ਆਪ ਬਾਬੇ ਨੂੰ ਅੰਦਰ ਹੀ ਪਾਉਣਾ।
ਬਾਹ ਦੇ ਨਾ ਫੌਜੀ ਸਾਹਿਬ ਬੈਠੇ ਆ, ਤੁਸੀਂ ਵੀ ਮਾਰ ਦਿਓ।
ਬਾਬਾ ਧੱਲੂ, ਬਾਬਾ ਧੱਲੂ ਆ ਜਿਹੜਾ ਪਤਾ ਆ।
ਲਓ ਜੀ,
ਹੈਲੋ।
ਵਧੀਆ ਵਧੀਆ, ਠੀਕ ਠਾਕ। ਉਹ ਜੀ ਅਸੀਂ ਟੋਲ ਪਲਾਜ਼ੇ ਤੇ ਪਹੁੰਚ ਗਏ ਆ। Tarntara ਤੋਂ ਪਿੱਛੇ ਥੋੜਾ ਜਿਹਾ ਉਸਮੇਂ
ਲੱਭਣੇ।
ਜਾਂ ਢਿੱਲੋਂ ਤੋਂ ਲੈਂਦਾ, ਢਿੱਲੋਂ ਨੇ ਤੋੜਾ ਦੇਣਾ ਸੀ।
ਭਾਰਾਂ ਦਾ ਪੈਂਦਾ ਏ।
ਉਸਮੇਂ ਪਹੁੰਚ ਚੁੱਕੇ ਆਪਾਂ। ਉਸਮੇਂ
ਉਹ ਰੇਟ ਪਹਿਲੋਂ ਹੋਰ ਬਣਾ ਕੇ ਦਿੰਦਾ ਤੇ ਮੁੜ ਜਾਂਦੇ।
ਧਰਮਾ ਬੀ ਲੈਣਾ ਸੀ ਸਟਾਲੇ ਦਾ।
ਟੋਲ ਪਲਾਜ਼ੇ ਤੇ ਖੜੇ ਹੋਏ ਆ।
ਪਹਿਲੋਂ ਭੁਲੇਖੇ ਪਾਉਂਦੇ, ਜ਼ੀਰੋ ਸਾਡੇ ਤੋਂ ਘੱਟ ਲਾਉਂਦੀ
ਐਹ
ਉਹ ਤੇ ਮਰਿਆ
ਹੈ।
ਉਹ ਮਿੱਤਰ ਸ਼ਾਹ ਦਾ ਕਿੰਨੇ ਆਂਦਾ ਵਾ?
ਆ ਉਹ।
ਉਹ ਰੇਟ ਦਾ ਗੁੰਝਲ ਪੈ ਗਿਆ।
150 ਰੁਪਏ ਮਿੱਤਰ ਸ਼ਾਹ ਇੰਸਟਾਲਾ ਇੱਕ ਨੰਬਰ 1 ਦੀ ਵੀ ਪੁੱਛਿਆ ਇਹਨੂੰ ਮੈਂ ਕੱਲ।
ਹਾਂ।
ਉਹਦੀ ਮੋਟੀ ਹੋ ਗਈ।
ਹੈ, ਉਹ ਮੇਰੇ ਹਿਸਾਬ ਨਾਲ ਸੁੱਕ ਦੀ ਘਰ ਦੀ ਨਾ ਸ਼ਰਮਾ। ਵੀਡੀਓ ਨਹੀਂ ਬਣ
ਆ ਵੀ ਆ
ਬਾਈ
ਅੱਖਾਂ ਅੱਖਾਂ ਤੇਰੀਆਂ।
ਅੱਖਾਂ ਲਾਲ ਲਾਲ ਵਿਖਾ ਦਈਏ।
ਬਣਾ ਬਣਾ ਕੇ।
ਵਾਹਿਗੁਰੂ ਜੀ ਕਾ ਖਾਲਸਾ। ਡਾਕਟਰ ਨਹੀਂ ਆ, ਟਰੈਕਟਰ ਦੇਣ ਆਏ ਐਡ ਖਾਲਸਾ ਵਾਲੇ,
ਆਪਦਾ ਵਾਹੁੰਦੇ ਨਹੀਂ, ਬਾਬਾ ਸੁੱਖਾ ਵਾਲੇ ਬੰਦੇ ਆ।
ਵੇਖਣ ਹੀ ਆਏ ਆ। ਅੱਛਾ,
ਵਰਦੀਆਂ ਤੇ ਉਹ ਪਾਈਆਂ ਬਾਬਾ ਸੁੱਖਾ ਵਾਲੇ।
ਬੰਦੇ ਰੋਡ ਤੇ ਆਪਣੇ ਆਈ ਆ।
ਆਹੋ।
ਹੋਰ ਸਰ ਆ ਗੰਨਾ, ਗੰਨੇ ਦਾ ਬਚਾ ਹੀ ਗਲ ਗਿਆ ਥੱਲੇ ਗੋਭੀ ਗਲ ਗਿਆ
ਨਹੀਂ, ਬਚਾ ਗੰਨਾ।
ਐਦਾਂ 10 ਵਾਰ ਕਰ ਗਈ
ਹੈਂ।
ਦੋ ਬੰਨ ਲੈਂਦੇ ਬਾਬੇ।
ਆ ਲਓ ਜੀ, ਬਾਬੇ ਸੇਵਾ ਕਰ ਰਹੇ ਬੰਨ ਤੇ।
ਮੋੜਦਾ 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 ਮੋੜਦਾ।
ਆ ਪਿੰਡ ਆਪਾਂ ਘੋਨੇਵਾਲ
ਇਹ ਉੱਥੇ ਚੱਲਾ ਨਾਨਕੇ ਕਿਤੇ ਉਹਦੇ ਉਹਦੇ
ਬਾਗ ਨਹੀਂ ਹੈਗਾ। 10 ਵਾਰ ਇੱਧਰ ਆ ਗਏ ਇਹ।
ਹੈਂ, ਵੇਖ ਸਕਦੇ ਝੋਨਿਆਂ ਦਾ ਹਾਲ ਵੇਖ
ਜਾਂਦੀਆਂ ਆ ਜਾਣਾ।
ਆਹੋ।
ਸਕਦੇ ਤੁਸੀਂ। ਝੋਨੇ ਸੜ ਕੇ ਤਬਾਹ ਹੋ ਗਏ ਸਾਰੇ ਜ਼ਿਮੀਂਦਾਰਾਂ ਦੇ।
ਉਹ ਬਸ ਹੁੰਦਾ ਕਿ ਦਿਨ ਚੁੱਪ ਨਹੀਂ
ਤੇ ਬਸ ਥੋੜੇ ਕੁ ਟਾਈਮ ਤੱਕ ਆਪਾਂ ਪਹੁੰਚਣ ਵਾਲੇ ਆ ਪਿੰਡ ਐਂਡ ਤੇ, ਦਰਿਆ ਦੇ ਕੰਢੇ ਤੇ।
ਕਹਿੰਦਾ ਮੈਂ ਮੌਕੇ ਦਾ ਮੈਂਬਰ ਆ ਤੇ ਮੈਂ ਚਾਹੇ ਜੋ ਮਰਜ਼ੀ ਤੈਨੂੰ ਖਬਰ ਲਾ ਸਕਦਾ, ਤੂੰ ਰੋਕ ਨਹੀਂ ਸਕਦਾ। ਮੈਂ ਤੂੰ ਹੈ ਮੈਂਬਰ ਆ ਭਰਾ, ਸਰਪੰਚ ਜਿਹੜੀ ਪਾਵਰ ਤੇਰੀ।
ਆ ਵੇ ਹੋਏ, ਇੱਥੇ ਕੀ ਕਰਨ ਡਿਆ? ਰੁੱਖ ਵੱਢੇ ਆ। ਆਹੋ, ਮੂਸਰ ਮਾਸਰ ਜੇ।
ਉਹ ਤੋਂ ਫਿਰ ਮੈਂ
ਹੁਣ ਫਿਰ
ਆ ਪਾਣੀ ਉਹੀ ਖਲੋਤਾ ਨਾ ਮੀਂਹ ਦਾ ਹੀ। ਇਹ ਘੋਨੇ ਵਾਲ ਟੁੱਟਾ ਜਿਹੜਾ ਬੰਨ ਮੇਨ ਨਾ, ਉਹ ਮੇਨ ਬੰਨ ਆ। ਤੇ ਇੱਧਰ Sarhali ਸਾਹਿਬ ਵਾਲੇ ਬਾਬਿਆਂ ਨੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਹੈ ਜੀ। ਤੇ ਆਹ ਵੇਖ ਸਕਦੇ ਅਸੀਂ ਸਾਰੀਆਂ ਪੈਲੀਆਂ ਜਿੰਨੀਆਂ ਵੀ ਆ ਇਹ ਤੋਂ ਜ਼ੈਡ ਹੀ। ਤੇ ਉਹ ਗਾੜਲੇ ਬੰਨੇ ਜਿਹੜੀਆਂ ਹੋਣੀਆਂ, ਉਹਨਾਂ 'ਚ ਰੇਤ ਆਈ ਹੋਣੀ ਨਾ, ਉਹ ਬੰਨ ਤੋਂ ਗਾੜੀ। ਇਹ ਆ ਸਾਡੇ ਪਿੰਡ ਦੀ ਸੰਗਤ ਆਈ ਹੋਈ ਹੈ ਦਦੇਹਰ ਸਾਹਿਬ ਤੋਂ।
ਲਓ ਜੀ, ਪੰਜਾਬ ਦੇ ਪੁੱਤ ਪੰਜਾਬ ਦੇ ਨਾਲ। ਲਓ ਜੀ, ਆ ਬੰਨ ਬੰਨ ਇੱਥੋਂ ਟੁੱਟਾ ਬੰਨ ਨਾ, ਦਰਿਆ ਉਧਰ ਹੋਣਾ ਨਾ ਤੇ ਪਾਣੀ ਜਦੋਂ ਆ ਸਾਰਾ ਉਹ ਹੋਣਾ ਨਾ ਦਰਿਆਈ ਏਰੀਆ, ਜਿੱਦਾਂ ਆਪਣੇ ਸਭਰਾਵਾਂ ਵਾਲਾ ਵਾ ਮੰਡ ਏਰੀਆ।
ਆ ਬੰਨ ਇੱਥੋਂ ਇੱਥੇ ਆਹੋ ਇੱਥੋਂ ਟੁੱਟਾ ਦਰਿਆ ਉਧਰ ਵਾ, ਬੜੀ ਦੂਰ ਦਰਿਆ। ਬੰਨ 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 ਆਹੋ। ਹਾਂ ਹਾਂ, ਮੰਡ ਏਰੀਆ।
ਤੇ ਆਹ ਵੇਖ ਬੰਨ ਇੱਥੋਂ ਟੁੱਟਾ ਫਿਰ।
ਇੱਥੋਂ ਵੀ ਆ ਤੇ ਉਹ ਗਾੜੀਆਂ ਵੀ ਆ।
ਅੱਛਾ, ਮੁੜ ਕੇ ਕਈ ਥਾਂ ਟੁੱਟ ਗਿਆ ਕਿ
ਉਹ ਗਾੜੀ ਉੱਥੇ ਪਾਣੀ ਵੇਖੀ ਕਿੰਨਾ।
ਮੁੜ ਕੇ ਕਈ ਥਾਂ ਟੁੱਟ ਗਿਆ।
ਹਾਂ
ਫਿਰ ਤਾਂ ਹੀ ਬੜਾ ਡੂੰਘਾ ਨਾ ਤੇ
ਨਹੀਂ ਤੋਂ
ਉੱਬਲ ਖੜੀ ਆ, ਇੱਥੋਂ ਬਹੁਤਾ ਜ਼ਿਆਦਾ ਡੂੰਘਾ ਏਰੀਆ ਹੈਂ। ਇਹ ਆ ਮੰਡ ਏਰੀਏ ਆ ਕਿ ਉਹ ਹੀ ਦਰਿਆਈ
ਮੰਡ ਏਰੀਆ ਆਵੇ ਆ ਹਿਸਾਬ ਨਾਲ ਨਾ। ਆ ਵੇਖ ਲੈ, ਸਾਰੇ ਪਾਣੀ ਲੰਘ ਗਏ ਉੱਤੋਂ।
ਉਹ ਵਿੱਚ ਕਈ ਐ ਜਿੱਦਾਂ ਬਾਹ ਚ ਹੈਂ।
ਬਾਈ ਗਏ ਕਈ ਇਹ ਵਿੱਚੋਂ ਝੋਨੇ ਬਾਈ ਗਏ ਖੰਡ, ਤੇ ਬਾਕੀ ਜਿਨ੍ਹਾਂ ਦੇ ਜਿਹੜਾ ਜਾਣ ਵਾਲਾ, ਹਾਂ ਇਹ ਜਾਣ ਜੂਨ ਵਾਲਾ ਉਹ ਬਾਈ ਗਿਆ ਵਾ, ਤੇ ਬਾਕੀ ਸਾਰਾ ਤਬਾਹ ਹੀ ਹੋ ਗਿਆ।
ਆਹੋ, ਜਿਹੜਾ ਡੂੰਘਾ ਹੋਊਗਾ ਉਹ ਜਿਹ 'ਚ ਥੋੜਾ ਚਿਰ ਪਾਣੀ ਰਿਹਾ ਨਾ ਉੱਤੇ, ਉਹ ਬਚ ਗਿਆ ਵਾ।
ਹਾਂ ਉਹ ਵੇਖੀ ਜਿਹਦੀ ਕਿਸਮਤ ਜਾਗੀ ਆ, ਕਾਲੀ ਰੇਤ ਨਿਕਲੀ।
ਹਾਂ ਹਾਂ, ਇਹ ਵੀ ਦੇਰ ਕਿਸ ਵਧੀਆ ਅਗਲਾ ਹੱਥ ਜਿਹਦੇ ਕਰਮਾਂ ਹੋਰ ਵੀ ਕਈ।
ਆਹੋ ਉਨੀ ਕੁ ਜਗ੍ਹਾ ਜੀ ਕਿਸਮਤ ਹੀ ਆ ਕੇ ਕਿਸਮਤ ਦੀਆਂ ਗੱਲਾਂ ਪਹਿਲਾਂ ਨਹੀਂ ਤੇ ਹੋਰ ਨਹੀਂ ਕਿਤੇ ਨਿਕਲ ਸਕਦੀ। ਬੜਿਆ ਬੰਨਾਂ ਤੇ ਗਏ ਆ, ਉਹ ਵੇਖ ਕਿਦਾਂ ਲੱਦਣ ਦਾ ਹੁਣ।
ਆਹੋ, ਉਹ ਤਾਂ ਚਿੱਟੀ ਵਿੱਚ ਦੂਜੀ ਆ।
ਇਹ ਪਿਓਰ ਕਾਲੀ ਹੂ, ਵੇਖੀ ਤੂੰ ਜਾ ਕੇ
ਹਾਂ, ਵੇਖਦੇ ਆ। ਆਵੇ ਸਾਡੇ ਛਪੈਦੇ ਤੁਸੀਂ ਪੁੱਟ ਪੁੱਟ ਕੇ ਕਿੱਥੋਂ ਮਾਰੇ ਕਿੱਥੇ, ਇੱਥੋਂ ਅਸਲੀ ਟੁੱਟਾ ਹੋਣਾ ਨਾ।
ਕਿਹੜੇ ਕਿਹੜੇ ਵੇਖ ਲਾ। ਉਹ ਪਿੱਛੋਂ ਜਿੱਥੋਂ ਬੱਧਾ
ਆਹੋ, ਟੁੱਟਦਾ ਟੁੱਟਦਾ ਫਿਰ ਇੱਥੋਂ ਗਿਆ ਹੋਣਾ।
ਇਹ ਰਾਹ ਬਣਾ ਲਿਆ ਉਹਨੇ।
ਬੱਲੇ ਬੱਲੇ ਬੱਲੇ, ਆਹ ਤੋੜੇ ਲਾਏ ਫਿਰ ਸਾਰੇ ਤੇ ਹੁਣ
ਚਾਹੇ ਦਿਨਾਂ ਕਰ ਭੇਜ ਵੇਖ ਕਿਹੜੇ ਕਿਹੜੇ ਮੁੱਢ ਲਿਆ ਹੈ।
ਗੁਰੂਆ ਘਟਾ। ਮੈਂ ਉਹ ਤੇ ਆਖਣ ਡਿਆ ਤੇ ਕੋਈ ਮਸ਼ੀਨ ਐਡੀ ਹੈਣੀ ਆ।
ਕੁੜੀਆ ਟਰੈਕਟਰ ਦੀ ਨਹੀਂ ਜਾਨ ਨਿਕਲ ਸਕਦੀ, ਨਹੀਂ ਹੈਗੀ
ਨਹੀਂ, ਟਰੈਕਟਰ ਤੇ ਐਡੇ ਨੂੰ ਤੇ 10 ਟਰੈਕਟਰ ਨਹੀਂ ਖਿੱਚ ਸਕਦੇ, ਇਸ ਤਰ੍ਹਾਂ ਪੈ ਨੂੰ ਨਹੀਂ ਖਿੱਚ ਸਕਦੇ
ਟਰੈਕਟਰ ਨਹੀਂ ਖਿੱਚ ਸਕਦੇ। ਨਾ ਨਾ
ਜਿਹੜੇ ਪਾਣੀ ਨੇ ਕਿੱਥੇ ਲੈ ਗਿਆ ਵਾ। ਉਹ ਪਰਲੇ ਵੈਸੇ ਕਿੱਥੇ 10 15 ਛਪੈਦੇ ਲੈ ਗਿਆ ਇੱਕੇ ਥਾਂ ਹੀ।
ਵੇਖ ਲਾ,
ਹੈਂ, ਵੇਖ ਲਾ ਕਿੱਥੇ ਲੈ ਗਏ, ਕਿ ਵਾੜ ਤੇ ਹੀ।
ਆਹ ਉਥੋਂ ਨਿਕਲੀ ਦੀ ਕਾਲੀ।
ਲਓ ਜੀ, ਜਾਲ ਬਣ ਡਿਆ, ਬੋਰੀਆਂ ਭਰ ਭਰ ਕੇ, ਬੋਰੀਆਂ ਭਰ ਭਰ ਕੇ ਵਿੱਚ ਇਹਨੇ ਬੋਰੀਆਂ ਰੱਖਦੇ ਵਿੱਚ ਇਹਨਾਂ ਦੇ। ਇਹ ਤਾਰ ਵੀ ਨਰਮੀ ਹੁੰਦੀ ਆ ਕਿ ਦੂਜੀ ਹੁੰਦੀ ਆ?
ਯਾਰ ਸਖਤੀ ਆ, ਨਰਮ ਜਿਹੜੀ ਆ ਆਈ ਪਈ ਕਾਲੀ ਆਹ ਅੱਗੇ ਟੋਟਾ
ਸਖਤ ਹੁੰਦੀ ਆ। ਅੱਛਾ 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 ਅੱਛਾ, ਜਿਹੜੀ ਹਾਂ, ਇਹ ਮਰੋੜਨੀ ਬਹੁਤੀ।
ਔਰ ਮਲਾ ਸਖਤ ਹੈ ਯਾਰ, ਇਹ ਬੜਾ ਔਖਾ ਡਏ ਆ।
ਹਾਂ, ਥੋੜੀ ਦੰਦ ਥੋੜੀ ਨਰਮ ਚਾਹੀਦੀ ਨਾ।
ਹਾਂਜੀ, ਆਹ ਵੇਖੋ ਜੀ,
ਆਹੋ, ਇਹੋ ਜਿਹੀ ਚਾਹੀਦੀ ਆ, ਆਹ ਚਾਹੀਦੀ ਆ।
ਆਹ ਵੇਖ ਤਾਰ, ਆਹ ਤਾਰ ਚਾਹੀਦੀ
ਠੀਕ ਆ, ਕੋਈ ਨਹੀਂ, ਇਹੋ ਜਿਹੀ ਕਹਿ ਦਿੰਦੇ ਬਾਬਿਆਂ ਨੂੰ।
ਮੰਗਾ ਦੇ ਯਾਰ।
ਆਹੋ, ਨਰਮ ਨਹੀਂ।
ਆਹ ਵੀ ਸਾਡੇ ਕੋਲ ਮਰੋੜੀ ਨਹੀਂ ਆਉਣ ਦੀ, ਬੜਾ ਜ਼ੋਰ ਨਾਲ।
ਆਹੋ, ਮਰੋੜੀ ਦੇਣੀ ਬੜੀ
ਮੈਂ ਕਿਹਾ ਦੂਰੋਂ ਆਏ ਚਲੇ, ਦੋ ਤਿੰਨ
ਆਹੋ ਨੇ ਮਰੋੜੀ ਦੇਣੀ ਬੜੀ ਔਖੀ ਆ। ਕੋਈ ਨਹੀਂ ਆਵੇ। ਨਹੀਂ ਨਹੀਂ ਨਹੀਂ, ਕੋਈ ਨਹੀਂ, ਪਾਣੀ ਦੇ ਹੈਗੀ ਵਾਧੂ ਤੇ ਲੈ ਲਾ ਇੱਕ। ਉਹ ਜੀ ਉਹ ਖਾਣੇ ਬੇੜੀ ਲੱਗੀ ਹੋਈ ਆ। ਮੇਨ ਇਸ ਤਰ੍ਹਾਂ ਪੂਰਿਆ ਜਾ ਰਿਹਾ ਬੰਨ, ਭਰ ਕੇ ਸੁੱਟਿਆ ਜਾਊਗਾ ਵਿੱਚ।
ਚਲੋ ਯਾਰ, ਪੈਰ ਨਾ ਥੱਲੇ ਕਿਹਦਾ ਪੈ ਜੀ।
ਮੈਂ ਬਾਹਰ ਨੂੰ ਖਾਂਡਿਆ ਤਾਂ ਤੁਸੀਂ ਭੈਣ ਫੜੀ ਜਾਓ ਨੇ, ਮੇਰਾ ਜ਼ੋਰ ਲਵਾਈ ਜਾਣਾ। ਮੈਂ ਪਿੱਛੇ ਨੂੰ ਖਾਂਡਿਆ ਤਾਂ ਉੱਥੇ ਢਾ ਕੇ ਬੈਠਾ।
ਫੁੱਲ ਭਰ ਗਿਆ ਤੇ ਫਿਰ ਇਹ ਤੋਂ ਬਾਅਦ ਵਿੱਚ ਪਲਟਾਇਆ ਜਾਊਗਾ ਪਾਣੀ ਦੇ, ਤੇ ਸਹਿਜੇ ਸਹਿਜੇ ਗਾਂਹ ਤੱਕ ਜਾਇਆ ਜਾਊਗਾ। ਆਹ ਸਾਰਾ ਹੀ ਪਾਣੀ ਬੰਨ ਟੁੱਟਿਆ ਆ, ਸਾਰਾ ਬਣੂਗਾ ਉੱਤੋਂ ਵਾਲਾ। ਥੋੜੀਆਂ ਬੋਰੀਆਂ ਰਹਿ ਗਈਆਂ ਵਿੱਚ ਲੱਗਣ ਵਾਲੀਆਂ। ਤੋਂ ਬਾਅਦ ਫਿਰ ਪਲਟੀ ਮਾਰਿਆ ਜਾਊਗਾ ਇਹਨੂੰ। ਆ ਥੱਲੇ ਬੱਲੀਆਂ ਦਿੱਤੀਆਂ ਹੋਈਆਂ ਇਹਨਾਂ ਨਾਲ ਤੇ ਭਾਰ ਜ਼ਿਆਦਾ।
ਪਾਣੀ ਲਿਆਉਣਾ ਮੈਂ। ਆ ਜਾ ਆ ਜਾ, ਲਾਉਨੇ ਵਾਰੀ ਆਪਾਂ, ਆ ਜਾ ਤੂੰ।
ਕੰਮ ਸਹੀ ਚੱਲਦਾ?
ਹੈਂ,
ਹਾਂ ਹਾਂ, ਦੋ ਤਿੰਨ ਬੋਤਲਾਂ।
ਲੈ ਦੂਜੀ ਜਾ ਦੇ।
ਬੰਦ ਕਰੋ, ਬੰਦ ਕਰੋ ਉਧਰ।
ਪਾਣੀ ਲੈ ਕੇ ਆ ਫਿਰ।
ਲੈ ਕੇ ਨਹੀਂ ਆਉਣ ਡਿਆ।
ਉਹ ਪਰਲੇ ਬੰਨੇ ਲਵਾ ਲਾ, ਪਰਲੇ ਬੰਨੇ, ਪਰਲੇ ਬੰਨੇ, ਪਰਲੇ ਬੰਨੇ ਬਾਬਾ ਜੀ।
ਲਿਆ ਲਿਆ ਪਾਣੀ ਪੂਣੀ ਜੋ ਲਿਆਉਣਾ ਬਾਹਰ। ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ। ਪਰੇ ਵੀਰ ਤੂੰ ਹੀ ਪਰੇ। ਬਸ ਕਰੋ, ਬਸ ਕਰੋ, ਬਸ ਕਰੋ। ਉਧਰ ਪਵਾੜੋ ਇੱਕ ਅੱਧਾ, ਲਿਆ ਜਾਲੀ ਲਿਆ। ਫਤਿਹ ਕਰੋ, ਫਤਿਹ ਕਰੋ। ਐਨੂੰ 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 ਜੋ ਦਿਓ ਐਨੂੰ।
ਪੀਣਾ ਇੱਕ ਮਿੰਟ ਆ ਵੇਖ ਲਈਏ ਥੋੜੇ ਦੇ ਉੱਤੋਂ ਪੈਕ ਹੋਗਾ ਤੋਂ ਬੰਦ ਕਰਨਗੇ।
ਨਹੀਂ, ਸੌਖਾ ਲੱਗ ਜਾਂਦਾ।
ਹਾਂ ਕਿ ਲਓ ਜੀ, ਉਤਲੇ ਬੰਨੇ ਸਕੰਜਾ ਮਾਰਿਆ ਜਾਊਗਾ।
ਚੱਪਲ ਫੜਾਈ ਯਾਰ, ਚੱਪਲ ਫੜਾ ਦੂਜੀ। ਨਹੀਂ ਵੀਰ,
ਕੁੰਡੀ ਲਿਆ ਦੇ, ਫੜਾ ਜਾ ਜਾ ਤੂੰ, ਕੋਈ ਨੀ।
ਨਹੀਂ ਨਹੀਂ, ਉਦੋਂ ਲਾਉਣ ਦੇ ਵੀਰ ਨੂੰ ਉਧਰ ਚੱਪਲ।
ਉੱਧਰ ਥੱਲੇ
ਆਹੋ, ਉਹ ਥੱਲੇ ਡਾਉਣ ਆ। ਨਵਾਂ ਹੀ ਆਇਆ ਲੱਗਦਾ ਉਹ, ਸਰੀਰ ਤੇ ਬੜਾ ਕਾਇਮ ਹੀ, ਨਵਾਂ ਹੀ ਆਇਆ ਲੱਗਦਾ ਤੂੰ ਥਾਣੇਦਾਰਾ।
ਨਹੀਂ ਨਹੀਂ।
ਯਾਰ ਝੂਠ ਨਾ ਮਾਰਿਆ ਕਰ। ਰੱਬ ਦੇ
ਮੈਂ 10 ਸਾਲ ਗੁੰਮ ਕਰ।
ਰੱਬ ਦੇ ਆਸਰੇ ਸਰਕਾਰ ਤੇ।
ਹੈ ਵੱਜ ਵੱਜ।
ਲਿਆਓ ਚੱਪਲਾਂ, ਲਾ ਕੇ ਕਰੋ ਚੱਪਲਾਂ।
ਮੈਂ ਉਹ ਲਗਾ ਲਿਆ ਜੇਸੀਬੀ ਨਾਲ।
ਹੈਂ?
ਝਬੜਾ ਕੇ ਲੈ ਗਿਆ ਝਬੜਾ ਚਾਰ ਪੰਜ
ਉਹ ਕੁੰਡੀ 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 ਕੁੰਡੀ
ਪਿੱਛੇ ਵੀ ਜੋੜ ਡਿਆ ਨਾ। ਲਿਆ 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 ਚੱਬਲ ਫੇਰ ਚੱਬਲ।
ਫੇਰ
ਵੀਰਾ ਵੇਖੀ ਪਾਣੀ ਪੀ ਕੇ, ਪਾਣੀ ਪੀ ਕੇ, ਪਾਣੀ ਪੀ ਜੂਗੀ ਵੇਖਣਾ।
ਹਲਾ ਮਾਰੋ ਖਲੋਣਾ ਤੇ ਕੰਮ ਇੱਥੇ ਸੁੱਟਣਾ
ਨਾ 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 ਨਾ, ਇਹ ਤੇ ਸੂਲ ਹੀ ਭੁੱਲ ਜਾ ਫੜਾਉਣ ਫੜਾਉਣ ਵਾਲੇ, ਉਹ ਤਾਂ ਗਏ ਦੇਣ ਫੜਾਉਣ ਵਾਲੇ।
ਹੁਣ ਹੋਇਆ ਹੋਇਆ 2 ਘੰਟੇ ਜ਼ੋਰ ਲੱਗਣਾ ਜੋ। ਆ ਗਿਆ ਤੁਹਾਡਾ ਜੋੜਾ।
ਉਹ ਤੁਸੀਂ ਘੱਟਾ ਥੋੜਾ ਜਿਹਾ ਘੱਟ ਡਾਇਆ ਸੀ।
ਉਹ ਲੈ ਲਈ, ਮੈਂ ਬਾਬਾ ਕਿਹੜਾ ਨਾਮ ਲੈ। ਨਹੀਂ ਨਹੀਂ, ਤੂੰ ਬਾਬਾ ਨਾਮ ਲੈ ਫਿਰ।
ਆਲੇ ਪਾਣੀ ਪੀ ਜੋ ਗਿਆ। ਗੁੱਟ ਸੈਟ ਆ ਪੁੱਤ ਮੇਰਾ, ਕਰੇਟਾਂ ਤੋਂ ਨਾ ਘਾਲ ਪਵੇ, ਕਰੇਟ ਜੋੜੀ ਜਾਓ, ਜਾਲੀ ਵੱਜਦੀ ਜਾਲੀ ਜੋੜੀ ਜਾਓ, ਕਰੇਟ ਵੱਜਦੇ ਜੇ ਬਾਹਰ ਨੇਰੀਆਂ ਲਈ ਆ।
ਉਹ ਯਾਰ ਇਹ ਸਹੀ ਪੁੱਛੇ ਤਾਂ ਉਧਰੋਂ ਆਏ ਘੱਟਾ ਡਾਉਂਦੇ।
ਥੱਲੋਂ ਵੀ ਜੋੜ ਲਈ ਆ ਕਰੋ।
ਰਾਜੂ ਅਸੀਂ ਕਰੇਟ ਵੇਖਣ ਗਏ ਸੀ।
ਥੱਲੋਂ ਵੀ ਜੋੜ ਲਾਉਣਾ, ਉਹ ਨਹੀਂ ਲਾਉਣਾ। ਰੇਟ ਵੇਖ ਘੱਟਾ ਨਾ ਨਾ ਡਾਓ, ਸੰਗਤ ਨੂੰ ਨਾ ਪਰੇਸ਼ਾਨ ਕਰੋ।
ਆਹ ਗੁੱਟ ਰਹਿੰਦੀ ਘਰੇ।
ਉਹ ਗੋਠ ਵੇਖੀ ਪਰਲੀ।
ਲਾ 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 ਕੇ ਉੱਤਰ ਆਓ ਥੱਲੇ।
ਵੱਜੀ ਵੱਜੀ ਆ।
ਵਧੀਆ
ਆ ਸੱਬਲ ਫੜ ਲਈ ਵੀਰ।
ਮਿੰਟ ਮਾਰੋ, ਮਿੰਟ ਮਾਰੋ, ਮਿੰਟ ਸੁੱਟਣ ਵਾਲੀ ਗੱਲ ਕਰੋ ਯਾਰ। ਉਹ ਵੀਰ ਆ ਜਾਓ, ਬਾਬਾ ਜੀ ਮਾਰੋ ਆਵਾਜ਼ ਸੰਗਤ ਨੂੰ।
ਜਹਦਰ ਆ ਜਾ, ਜਹਦਰ ਮਰੋ ਹੱਥ।
ਕਰੇਟ ਵੱਲ ਨੂੰ ਕਰੋ, ਕਰੇਟ ਵੱਲ ਨੂੰ।
ਓਏ ਆਉਂਦਾ ਵੀਰ, ਆਜੋ ਆਜੋ ਆਜੋ।
ਚਲੋ ਵੀਰ ਚਲੋ, ਆਓ ਮਾਰੀ ਜਾਂਦਾ।
ਆਇਓ ਆਇਓ ਵੀਰ।
ਚਲੋ ਯਾਰ ਚਲੋ, ਗਏ ਉਹ।
ਨਹੀਂ, ਇੱਕ ਬਾਣਾ ਪਾਈ ਤੂੰ ਦੋਵੇਂ ਪਾਈ।
ਚਲੋ ਪਾਓ ਪਾਓ ਹੱਥ ਤੇ ਬੰਦੀ ਨੇ, ਪਾਓ ਹੱਥ।
ਆਓ ਮੇਰੇ ਭਰਾ ਸਾਰੇ ਜਿਹੜੇ।
ਚਲੋ ਚਲੋ ਫੜੋ ਫੜੋ ਚਲੋ।
ਚਲੋ ਚਲੋ ਚਲੋ। ਅਜੇ ਖੂਹ ਸੀ ਆ।
ਪਤਾ ਨਹੀਂ ਲੱਗਾ ਕਿੱਥੇ ਚਲੇ ਗਿਆ।
ਅਜੇ ਖੂਹ, ਅਜੇ ਤਿੰਨ ਸੁੱਟਦੇ ਤੇ ਇੱਕ ਦਾ ਡੂੰਘੇ ਬੜੇ,
ਅੱਛਾ ਹੈ ਹਾਂ,
ਡੂੰਘੇ ਬੜੇ। ਲੈ ਨਿੱਕਾ ਫੜ, ਫੇਰ ਲੋੜ ਪਈ ਤੇ ਲਾਵਾਂਗੇ।
ਬਹੁਤ ਵੱਡੀ ਸੇਵਾ ਚੱਲ ਰਹੀ ਹੈ ਜੀ।
ਨਹੀਂ, ਉਹ ਤੇ
ਕਿੰਨਿਆਂ ਤੇ ਆ ਜਾਂਦਾ ਉੱਤੇ? ਇਹਦੇ ਬਰਾਬਰ,
ਲਾ ਲਾ ਕੇ ਨਿੱਕਾ ਲਿਆ ਲਿਆ ਫੌਜਾ ਲਿਆ ਤਗੜੇ ਗਏ।
ਇਹਦੇ ਬਰਾਬਰ। ਮੈਂ ਕਿਹਾ ਕਿੰਨੇ ਸੁੱਟਿਆ ਆ ਜਾਂਦਾ?
ਇਹਦੇ ਹੁਣ ਵੇਖੋ ਹੁਣ ਕਿੰਨੇ ਜਾਂਦੇ ਆ।
ਆਹਾਂ
ਇੱਧਰ ਵੀ ਇਹ 50 ਫੁੱਟ ਡੂੰਘਾ ਜੀ, 50 60 ਫੁੱਟ।
ਆਹਾਂ, ਬੱਲੇ।
ਆ ਰੇਰਾ ਹੋਈ ਹੋਈ ਚੜਾਈ ਸਾਰੀ ਹੋਰ।
ਆਹੋ, ਰੇਤਾ ਬੜੀ ਚੜਾਈ ਆ।
ਇਹ ਬੈਰ ਇੱਕ ਦੇ ਥੋੜਾ ਬੰਦ ਹੈ, ਤਿੰਨਾਂ ਚੌਂ ਕਰੇਟਾਂ ਦੇ ਬੰਦ ਹੈ।